ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸਾਥੀਓ, ਫੇਸਬੁੱਕ ਤੇ ਵੇਖਦੇ ਵੇਖਦੇ ਇੱਕ ਪੋਸਟ ਮੇਰੇ ਸਾਹਮਣੇ ਆਈ, ਜਿਹਨੂੰ ਵੇਖ ਕੇ, ਪੜ੍ਹ ਕੇ ਬੜੀ ਹੈਰਾਨੀ ਵੀ ਹੋਈ, ਹਾਸਾ ਵੀ ਆਉਂਦਾ ਸੀ ਤੇ ਸੋਚ ਕੇ ਥੋੜ੍ਹਾ ਜਿਹਾ ਮਨ ਪਰੇਸ਼ਾਨ ਵੀ ਹੁੰਦਾ ਸੀਗਾ ਕਿ ਕਿੱਦਾਂ ਲੋਕ ਅੱਜ ਵੀ, ਪੁਰਾਣੇ ਸਮਿਆਂ 'ਚ ਤੇ ਜੋ ਕੁਝ ਕੀਤਾ ਇਤਿਹਾਸਕਾਰਾਂ ਨੇ, ਪਹਾੜੇ ਦੇ ਇਤਿਹਾਸਕਾਰਾਂ ਨੇ, ਉਹ ਕੀਤਾ ਹੀ, ਅੱਜ ਵੀ ਲੋਕ ਸਿੱਖ ਇਤਿਹਾਸ ਨੂੰ ਵਿਗਾੜਨ ਦੀ ਜਿਹੜੀ ਆ ਉਹ ਜਦੋਜਹਿਦ ਦੇ ਵਿੱਚ ਲੱਗੇ ਪਏ ਨੇ। ਕਿੱਦਾਂ, ਮੈਂ ਤੁਹਾਨੂੰ ਦੱਸਦਾ ਜੀ। ਮੈਂ ਵੇਖ ਰਿਹਾ ਸਾਂ ਇੱਕ ਤਰਲੋਚਨ ਸਿੰਘ ਅਨੁਰਾਗ ਸਿੰਘ ਨਾਮ ਨਾਂ ਦੀ ਇੱਕ ਆਈਡੀ ਤੋਂ ਇੱਕ ਪੋਸਟ ਪਈ ਹੋਈ ਆ, ਜੋ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨੂੰ ਇਹ ਦਰਸਾਉਂਦੀ ਆ ਕਿ ਉਹ ਔਰੰਗਜ਼ੇਬ ਦੇ ਚਾਕਰ ਸੀਗੇ ਉਹਦੇ ਦਰਬਾਰ ਦੇ ਵਿੱਚ, ਤੇ ਉਹ ਇਹ ਦਰਸਾਉਂਦੀ ਆ ਉਹ ਪੋਸਟ ਕਿ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਘਰ ਦੇ ਅਨੰਨ ਸਿੱਖ ਨਹੀਂ ਸੀਗੇ। ਮੈਂ ਦੱਸਦਾ ਤੁਹਾਨੂੰ ਪੜ੍ਹ ਕੇ ਕੀ ਲਿਖਿਆ ਉਹਦੇ ਵਿੱਚ ਇਹ ਸ਼੍ਰੀਮਾਨ ਅਨੁਰਾਗ ਸਿੰਘ ਨੇ। ਕਹਿੰਦਾ ਕਿ ਭਾਈ ਜੈਤਾ ਜੀ ਚਾਂਦਨੀ ਚੌਕ ਕੋਤਵਾਲੀ ਵਿੱਚ ਮੁਲਾਜ਼ਮ ਸਨ। ਔਰੰਗਜ਼ੇਬ ਦੇ ਦਰਬਾਰੀ ਮਹਿਤਾਬ ਰਾਏ, ਬ੍ਰੈਕਟ ਵਿੱਚ ਮਹਾ ਸਿੰਘ ਲਿਖਿਆ ਆ, ਦੀ ਨਿੱਜੀ ਡਾਇਰੀ ਦੇ ਪੰਨੇ ਜੋ ਡਾਕਟਰ ਤਰਲੋਚਨ ਸਿੰਘ ਪਿਤਾ ਜੀ, ਜੋ ਕਿ ਅਨੁਰਾਗ ਸਿੰਘ ਦਾ ਪਿਤਾ ਸੀ, ਨੇ ਉੱਨੀ ਸੌ ਅਠਾਸੀ ਵਿੱਚ ਮਹਿਤਾਬ ਰਾਏ ਦੇ ਪਰਿਵਾਰ ਦੇ ਮੌਜੂਦਾ ਮੈਂਬਰ ਜਸਟਿਸ ਗੁਰਦੇਵ ਸਿੰਘ ਮੋਹਾਲੀ ਤੋਂ ਪ੍ਰਾਪਤ ਕੀਤੀ ਅਤੇ ਆਪਣੇ ਅਕਾਲ ਚਲਾਣੇ ਤੋਂ ਚਾਰ ਸਾਲ ਦੋ ਮਹੀਨੇ ਪਹਿਲਾਂ ਖੋਜ ਪੱਤਰ ਲਿਖ ਕੇ ਸਿੱਖ ਰਿਵਿਊ ਕਲਕੱਤਾ ਦੇ ਦਸੰਬਰ ਉੱਨੀ ਸੌ ਅਠਾਸੀ ਦੇ ਅੰਕ ਵਿੱਚ ਛਪਵਾਇਆ। ਸੋ ਚਾਰ ਸਾਲ ਪੰਜ ਸਾਲ ਬਾਅਦ ਇੱਕ ਵਾਰ ਫੇਰ ਸਾਂਝਾ ਕਰ ਰਿਹਾ ਹਾਂ ਤਾਂ ਜੋ ਖੋਜਾਰਥੀ ਵਿਦਵਾਨ ਇਸ ਤੋਂ ਲਾਭ ਉਠਾ ਸਕਣ। ਅਨੁਰਾਗ ਸਿੰਘ। ਹੁਣ ਤੁਸੀਂ ਆਪ ਦੱਸੋ ਸੰਗਤ ਜੀ ਵੀ ਇਹਨੂੰ ਕੀ ਆਖਿਆ ਜਾਵੇ, ਕਿਉਂਕਿ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੈ ਨਾ ਅਨੁਰਾਗ ਸਿੰਘ ਦੀ, ਇੱਕ ਸਿਆਣੇ ਬਿਆਣੇ ਬੰਦੇ ਦੀ ਆ।
ਬੜੀ ਸੁਘੜ ਉਮਰ ਦੇ ਬੰਦੇ ਦੀ ਆ, ਤੇ ਇਹੋ ਜਿਹੇ ਬੰਦੇ ਨੂੰ ਤੇ ਬੰਦਾ ਅਪਸ਼ਬਦ ਬੋਲਦਾ ਵੀ ਚੰਗਾ ਨਹੀਂ ਲੱਗਦਾ, ਜੋ ਕਿ ਸੱਭਿਅਕ ਨਹੀਂ ਗੇ। ਇਹਦੇ ਪਿਓ ਦੇ ਹਿਸਾਬ ਨਾਲ ਤੇ ਫਿਰ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਗੁਰੂ ਘਰ ਦੇ ਅਨੰਨ ਸਿੱਖ ਹੀ ਨਹੀਂ ਸੀਗੇ। ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਕਿੰਨੀਆਂ ਕੁਰਬਾਨੀਆਂ ਹੋਈਆਂ, ਕੀ ਕੁਝ ਵਾਪਰਿਆ, ਸੀਸ ਐਦਾਂ ਹੀ ਥੋੜ੍ਹੀ ਚੁੱਕ ਕੇ ਲੈ ਗਏ ਸੀਗੇ। ਸੋ ਪਹਿਲਾਂ ਵੀ ਬੜੀ ਵਾਰੀ ਇਹ ਬਾਬਾ ਜੀਵਨ ਸਿੰਘ ਦੇ ਇਤਿਹਾਸ ਬਾਬਤ, ਗੁਰੂ ਸਾਹਿਬ ਦਾ ਸੀਸ ਲੈ ਕੇ ਜਾਣ ਦੇ ਬਾਬਤ ਆਪਾਂ ਸਾਂਝ ਪਾਈ ਆ, ਬੜੀ ਵਾਰ ਦੱਸਿਆ ਆ, ਲਗਭਗ ਸੰਗਤਾਂ ਨੂੰ ਪਤਾ ਹੀ ਆ। ਪਰ ਅੱਜ ਇੱਥੇ ਇਹ ਗੱਲ ਸਾਂਝੀ ਕਰਨੀ ਤਾਂ ਬਣਦੀ ਆ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਇਹ ਵੀਡੀਓ ਮੇਰੀ ਸ਼ੇਅਰ ਕਰਿਓ। ਮੈਂ ਇਹਦੀ ਆਈਡੀ ਤੇ ਵੈਸੇ ਇਸ ਬੰਦੇ ਨੂੰ ਟੈਗ ਕਰ ਦੂੰਗਾ, ਫਿਰ ਵੀ ਤੁਸੀਂ ਵੱਧ ਤੋਂ ਵੱਧ ਸਾਰੇ ਭੈਣ ਭਰਾ ਸ਼ੇਅਰ ਕਰਿਓ ਤਾਂ ਜੋ ਇਸ ਸਿਆਣੀ ਉਮਰ ਦੇ ਬੂਝੜ ਬੰਦੇ ਤੱਕ ਪਹੁੰਚੇ, ਜਿਹੜਾ ਕਿ ਅਸਲ ਇਤਿਹਾਸ ਤੋਂ ਬੇਪਰਵਾਹ ਵੀ ਆ ਤੇ ਅਣਜਾਣ ਵੀ ਆ। ਸੋ ਇਹਦੇ ਮੁਤਾਬਕ ਤੇ ਇਹ ਬਣਦਾ ਆ ਕਿ ਭਾਈ ਜੈਤਾ ਜੀ ਔਰੰਗਜ਼ੇਬ ਦੇ ਚਾਕਰ ਸੀਗੇ, ਅਚਾਨਕ ਉਹ ਸੀਸ ਲੈ ਗਏ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਗੁਰੂ ਸਾਹਿਬ ਨੇ ਉਹਨੂੰ ਕਲਾਵੇ ਦੇ ਵਿੱਚ ਲੈ ਕੇ ਸਾਹਿਬੇ ਕਮਾਲ ਨੇ ਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਦੇਤਾ। ਇੱਦਾਂ ਹੋ ਸਕਦਾ ਜੀ? ਦੱਸੋ ਤੁਸੀਂ। ਕੀ ਜੇ ਆਪਾਂ ਸੋਚੀਏ ਵੀ ਗੁਰੂ ਮੰਨ ਇੱਕ ਵਾਰ ਮੰਨ ਲਿਆ ਜਾਵੇ ਕਿ ਇਹਦੀ ਇਹਦੀਆਂ ਗੱਲਾਂ 'ਚ ਸੱਚਾਈ ਆ, ਤੇ ਕੀ ਗੁਰੂ ਘਰ ਦੇ ਵਿੱਚ ਕੋਈ ਇੱਦਾਂ ਦਾ ਕੋਈ ਯੋਧਾ ਮਹਾਂਬਲੀ ਹੈ ਹੀ ਨਹੀਂ ਸੀਗਾ ਜਿਹੜਾ ਸੀਸ ਲਿਆ ਸਕਦਾ ਸੀ? ਬਹੁਤ ਹੀ ਕੋਝੀਆਂ ਸ਼ਰਾਰਤਾਂ ਚਾਲਾਂ ਚੱਲ ਚੱਲ ਕੇ ਪਹਿਲਾਂ ਹੀ ਸਾਡੇ ਇਤਿਹਾਸ ਨੂੰ ਬੜਾ ਗੰਧਲਾ ਕੀਤਾ ਗਿਆ ਆ। ਇਹੋ ਜਿਹੇ ਦਗੜਦੱਲੇ ਵੀ ਹਾਲੇ ਵੀ ਨਹੀਂ ਹਟਦੇ। ਬਹੁਤ ਕੁਛ ਹੈ ਇਹਨੂੰ ਕਹਿਣ ਵਾਸਤੇ, ਤੇ ਜੇ ਮੇਰੀ ਕਿਤੇ ਤੂੰ ਵੀਡੀਓ ਵੇਖ ਲੈ ਤੇ ਤੈਨੂੰ ਚੈਲੰਜ ਆ, ਮੇਰੇ ਨਾਲ ਸਿੱਧਾ ਸੰਪਰਕ ਕਰ ਲਈਂ। ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਦੇ ਬਾਬਤ, ਹੋਰ ਵੀ ਜਿੰਨਾ ਸਿੱਖ ਇਤਿਹਾਸ ਮਜ਼੍ਹਬੀ ਸਿੰਘਾਂ ਦਾ, ਤੇ ਮੈਂ ਤੇਰੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜੇ ਤੈਨੂੰ ਅਸਲ ਇਤਿਹਾਸ ਤੋਂ ਜਾਣੂ ਕਰਵਾ ਕੇ ਤੇਰੇ ਤੋਂ ਹੱਥ ਨਾ ਜੜਾਏ ਤੇ ਸੁਖਪਾਲ ਸਿੰਘ ਨਾ ਆਖੀਂ। ਅਠਾਨਵੇਂ ਪੰਜ ਸੌ ਪਚਵੰਜਾ ਬਹੱਤਰ ਛੇ ਸੌ ਛਿਆਹਠ ਨੰਬਰ ਆ ਮੇਰਾ। ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।